ਅੱਜ ਗੁਰੂ ਚੰਗਾ ਲੱਗਦਾ ਸਾਨੂੰ? ਅਸੀਂ ਤੇ ਪੁੱਤਰਾਂ ਧੀਆਂ ਦੇ ਵਿਆਹਾਂ ਤੇ ਗੁਰੂ ਲੈ ਕੇ ਆਉਂਦੇ ਆ। ਸਾਨੂੰ ਕਾਹਲ ਪਈ ਹੁੰਦੀ ਹੈ, ਦਬਦਬ ਗੁਰਦੁਆਰੇ ਸਰੂਪ ਛੱਡ ਆਓ ਮਹਾਰਾਜ ਦਾ, ਤਾਂ ਕਿ ਮੁੜ ਕੇ ਆਪਣਾ ਕੰਮ ਕਰਨਾ ਸੀ। ਦੱਸ ਦਿਓ। ਤੇ ਦੇਹਧਾਰੀ ਬਾਬਾ ਅਜੇ ਤੇ ਉਹਦੇ ਲਾਗੇ ਬਹਿੰਦੇ ਆ। ਦੋ ਚੀਜ਼ਾਂ ਕੀਤੀਆਂ, ਜੇ ਲੀਡਰ ਆਇਆ ਤੇ ਉਹਦੇ ਵੀ ਲਾਗੇ ਬੈਠੇ, ਭੱਜ ਭੱਜ ਕੇ ਫੋਟੋਆਂ ਲਵਾਈਆਂ। ਲੀਡਰ ਆ ਜਾਏ ਨਾ, ਭੱਜ ਕੇ ਉਹਦੇ ਨਾਲ ਫੋਟੋ ਲਵਾਉਂਦੇ ਆ ਤੇ ਆਪਣੇ ਘਰ 'ਚ ਡਰਾਇੰਗ ਰੂਮ 'ਚ ਫੋਟੋ ਲਾਉਂਦੇ ਵੀ ਵੱਡੀ ਕਰਕੇ ਫੋਟੋ ਲਾਉਣੀ, ਕੋਈ ਆਇਆ ਗਿਆ ਰਿਸ਼ਤੇਦਾਰ ਵੇਖੂਗਾ ਵੀ ਇਹਦੀ ਫਲਾਣੇ ਲੀਡਰ ਨਾਲ ਵੀ ਵਾਕਫੀ ਹੈਗੀ ਹੈ। ਤੇ ਜਾਂ ਕਿਸੇ ਬਾਬੇ ਦੇ ਨਾਲ ਫੋਟੋ ਲਵਾਉਣੀ। ਗੁਰੂ ਨਾਲ ਲਵਾਈ ਕਦੀ? ਗੁਰੂ ਦੇ ਸ਼ਬਦ ਦੀ ਤਸਵੀਰ ਲਾਈ? ਲੀਡਰ ਵੀ ਪੰਜਾਂ ਸਾਲਾਂ ਬਾਅਦ ਚੇਂਜ ਹੋ ਜਾਣਾ ਹੈ। ਜਿਹਨੇ ਹੁਣ ਫੋਟੋ ਲਵਾਈ ਆ, ਮੁੜ ਕੇ ਸਤਾਈ ਤੋਂ ਬਾਅਦ ਲਵਾ ਕੇ ਵੇਖਿਓ ਹੁਣ, ਉਹਨੂੰ ਗਲੀ ਦਾ ਬੰਦਾ ਵੀ ਨਹੀਂ ਜਾਣਦਾ ਹੁੰਦਾ ਮੁੜ ਕੇ। ਤੇ ਬਾਬੇ ਨਾਲ ਲਵਾ ਲਓ, ਬਾਬੇ ਦੀ ਵੀ ਤੂਤੀ ਉਦੋਂ ਤੱਕ ਬੋਲਦੀ ਜਦੋਂ ਤੱਕ ਪਰਦਾ ਪਿਆ। ਜਦੋਂ ਪਰਦਾ ਲਹਿ ਗਿਆ, ਉਹ ਪਾਸਟਰ ਦੀ ਤਰ੍ਹਾਂ ਚੁੱਕ ਕੇ ਅਗਲੇ ਜੇਲ੍ਹ 'ਚ ਮਾਰਨਾ। ਪਰ ਇਹ ਜੁਗੋ ਜੁਗ ਅਟਲ ਹੈ, ਇਹ ਸੱਚੀ ਸਰਕਾਰ। ਸਮਝ ਆ ਗਈ? ਸਾਡੇ ਲੋਕ ਜਾਂ ਤੇ ਦੇਹਧਾਰੀਆਂ ਦੇ ਮਗਰ ਤੁਰੇ ਫਿਰਦੇ ਜਾਂ ਪੋਲੀਟੀਕਲ ਲੀਡਰਾਂ ਦੇ ਮਗਰ ਤੁਰੇ ਫਿਰਦੇ, ਸ਼ਬਦ ਵਾਲੇ ਬੰਨੇ ਤੇ ਆਏ ਹੀ ਨਹੀਂ।